ਇਹ ਬੇਗਾਨਗੀ ਦਾ ਅਹਿਸਾਸ ਆ, ਇਹ ਉਹੋ ਹੀ kirpaan ਆ ਜਿਹਦੇ ਨਾਲ ਆਪਾਂ ਇਸ ਭਾਰਤ ਦੇ ਹਿੰਦੂ ਕੌਮ ਦੀਆਂ ਧੀਆਂ ਭੈਣਾਂ ਨੂੰ ਉਸ kirpaan ਦੀ ਛਾਂ ਹੇਠ ਬਚਾ ਕੇ ਲਿਆਉਂਦੇ ਰਹੇ। ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਗਜਨੀ ਦੇ ਬਾਜ਼ਾਰ ਨੂੰ ਉਜਾੜ ਕੇ ਧੀਆਂ ਭੈਣਾਂ ਨੂੰ ਬਚਾਇਆ। ਇੱਥੇ ਵੀ ਜਦੋਂ ਮੁਗਲ ਜਿਹੜੇ ਆ ਬਾਹਰਲੀਆਂ ਸਟੇਟਾਂ ਤੋਂ ਲੁੱਟ ਕੇ, ਇਹੀ ਰਸਤਾ ਸੀਗਾ ਪੰਜਾਬ, ਜਦੋਂ ਉਹਨਾਂ ਦਾ ਸੋਨਾ, ਜਵਾਹਰਾਤ ਤੇ ਪੈਸਾ ਤੇ ਧੀਆਂ ਨੂੰ ਲੁੱਟ ਕੇ ਖੜਦੇ ਸੀਗੇ ਤੇ ਇੱਥੋਂ ਹੀ ਅਸੀਂ ਛਡਾਉਂਦੇ ਰਹੇ ਹਾਂ। ਅੱਜ ਉਹੋ ਹੀ kirpaan ਜਿਹੜੀ ਆ ਇਹਨਾਂ ਨੂੰ ਚੁੱਭਣ ਲੱਗ ਪਈ ਹੈ। ਅੱਜ ਦੀ ਨਹੀਂ, ਬੜੇ ਚਿਰ ਦੀ ਚੁੱਭਣ ਲੱਗ ਪਈ ਆ। ਜਦੋਂ ਇਹਨਾਂ ਲੋਕਾਂ ਨੂੰ ਉਸ kirpaan ਦੀ ਲੋੜ ਹੁੰਦੀ ਆ ਜਾਂ ਸਿੱਖਾਂ ਦੀ ਲੋੜ ਆ, ਉਦੋਂ ਤੇ ਸਿੱਖਾਂ ਸਿੱਖ ਸਾਰਾ ਕੁਝ ਠੀਕ ਆ। ਜਦੋਂ ਕਿਤੇ ਭਾਰਤ ਦੇ ਵਿੱਚ ਤਰਾਸਦੀ ਆਉਂਦੀ ਆ, ਭੁੱਖ ਮਰੀ ਹੁੰਦੀ ਆ, ਉਦੋਂ ਸਿੱਖਾਂ ਕੋਲੋਂ ਉਹਨਾਂ ਸਿੱਖਾਂ ਦਾ ਲੰਗਰ ਵੀ ਚੰਗਾ ਲੱਗਦਾ ਆ, ਸਿੱਖਾਂ ਦੀਆਂ ਕਿਰਪਾਨਾਂ ਵੀ ਚੰਗੀਆਂ ਲੱਗਦੀਆਂ ਨੇ, ਤੇ ਜਦੋਂ ਮਤਲਬ ਨਿਕਲ ਜਾਂਦਾ ਫਿਰ ਤੂੰ ਕੌਣ ਤੇ ਮੈਂ ਕੌਣ।
ਉਦੋਂ ਵੀ ਇਹ ਬਚਾਉਂਦੀਆਂ ਰਹੀਆਂ ਨੇ, ਇਹੀ ਸ਼ਮਸ਼ੀਰਾਂ ਨੇ ਜੋ ਰਾਤ ਨੂੰ ਬਾਰਾਂ ਵਜੇ ਜਾਂਦੇ ਰਹੇ ਨੇ, ਆਪਣੇ ਸਿੰਘ ਛਡਾ ਕੇ ਜਾਂਦੇ ਰਹੇ ਨੇ, ਪਰ ਅੱਜ ਇਹਨਾਂ ਨੂੰ ਇਹ ਕਿਉਂ ਚੁੱਭਣ ਲੱਗ ਪਈ?
ਦੇਖੋ, ਇਹ ਹਕੂਮਤ ਦੀ ਜਿਹੜੀ ਹੈ ਨਾ ਦੋਹਰੀ ਨੀਤੀ ਆ। ਕੋਈ ਇੱਕ ਮਿਸਾਲ ਪੇਸ਼ ਕਰ ਦੇਣ ਕਿ ਕਿਸੇ ਸਿੱਖ ਨੇ ਕਿਸੇ ਨੂੰ ਨਜਾਇਜ਼ ਕਿਸੇ ਨੂੰ ਨਜਾਇਜ਼ ਮਾਰਿਆ ਹੋਵੇ। ਸਿੱਖ ਓਨਾ ਚਿਰ ਤੱਕ ਹਮਲਾ ਨਹੀਂ ਕਰਦਾ ਜਿੰਨਾ ਚਿਰ ਸਿੱਖ ਤੇ ਕੋਈ ਹਮਲਾ ਨਾ ਕਰੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ daily desk tv, ਮੈਂ ਤੁਹਾਡੇ ਨਾਲ Simardeep Singh. ਬੀਤੇ ਦਿਨੀ ਦਿੱਲੀ ਏਅਰਪੋਰਟ ਤੇ ਇੱਕ ਮੰਦਭਾਗੀ ਘਟਨਾ ਜ਼ਰੂਰ ਹੋਈ ਹੈ, ਜਿੱਥੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਅਤੇ ਡੱਲੇਵਾਲ ਸਾਹਿਬ ਨੂੰ ਸ੍ਰੀ ਸਾਹਿਬ ਪਾ ਕੇ ਜਹਾਜ਼ ਦੇ ਅੰਦਰ ਜਾਣ ਤੋਂ ਰੋਕਿਆ ਗਿਆ ਤੇ ਉਹਨਾਂ ਦੀਆਂ ਟਿਕਟਾਂ ਤੱਕ ਕੈਂਸਲ ਕੀਤੀਆਂ ਗਈਆਂ। ਸਵਾਲ ਇਹ ਨਹੀਂ ਆ ਕਿ ਇਹ ਪਹਿਲੀ ਵਾਰ ਹੋਇਆ, ਸਵਾਲ ਇਹ ਆ ਕਿ ਇਹ ਸਿੱਖਾਂ ਨਾਲ ਬਾਰ-ਬਾਰ ਕਿਉਂ ਹੋ ਰਿਹਾ, ਹਰ ਵਾਰ ਸਿੱਖਾਂ ਨੂੰ ਕਿਉਂ ਅਹਿਸਾਸ ਕਰਵਾਇਆ ਜਾਂਦਾ ਹੈ? ਇਸ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲੇ ਤੋਂ ਭੁਪਿੰਦਰ ਸਿੰਘ ਜੀ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੀਤੇ ਦਿਨੀ ਤੁਹਾਡੇ ਧਿਆਨ ਦੇ ਵਿੱਚ ਜ਼ਰੂਰ ਆਇਆ ਹੋਊਗਾ, ਇੱਕ ਵੀਡੀਓ ਵੀ ਸਾਂਝੀ ਕੀਤੀ ਡੱਲੇਵਾਲ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ। ਪਰ ਸਵਾਲ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਆਪਾਂ ਜ਼ਰੂਰ ਸੁਣਿਆ ਸੀ ਕਿ ਏਅਰਪੋਰਟ ਤੇ ਜ਼ਰੂਰ ਰੋਕਿਆ ਜਾ ਰਿਹਾ ਸਿਰ ਸਾਹਿਬ ਪਾਉਣ ਤੋਂ, ਪਰ ਭਾਰਤ ਦੀ ਹਕੂਮਤ ਵੱਲੋਂ ਰੋਕਿਆ ਗਿਆ। ਕੱਲ ਭਾਰਤ ਦੇ ਵਿੱਚ ਜੋ ਹੋਇਆ ਦਿੱਲੀ ਦੇ ਵਿੱਚ, ਉਸ ਨੂੰ ਕਿੱਦਾਂ ਦੇਖਦੇ ਹੋ?
ਇਹ ਬੇਗਾਨਗੀ ਦਾ ਅਹਿਸਾਸ ਆ, ਇਹ ਉਹੋ ਹੀ kirpaan ਆ ਜਿਹਦੇ ਨਾਲ ਆਪਾਂ ਇਸ ਭਾਰਤ ਦੇ ਹਿੰਦੂ ਕੌਮ ਦੀਆਂ ਧੀਆਂ ਭੈਣਾਂ ਨੂੰ ਉਸ kirpaan ਦੀ ਛਾਂ ਹੇਠ ਬਚਾ ਕੇ ਲਿਆਉਂਦੇ ਰਹੇ। ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਗਜਨੀ ਦੇ ਬਾਜ਼ਾਰ ਨੂੰ ਉਜਾੜ ਕੇ ਧੀਆਂ ਭੈਣਾਂ ਨੂੰ ਬਚਾਇਆ। ਇੱਥੇ ਵੀ ਜਦੋਂ ਮੁਗਲ ਜਿਹੜੇ ਆ ਬਾਹਰਲੀਆਂ ਸਟੇਟਾਂ ਤੋਂ ਲੁੱਟ ਕੇ, ਇਹੀ ਰਸਤਾ ਸੀਗਾ ਪੰਜਾਬ, ਜਦੋਂ ਉਹਨਾਂ ਦਾ ਸੋਨਾ, ਜਵਾਹਰਾਤ ਤੇ ਪੈਸਾ ਤੇ ਧੀਆਂ ਨੂੰ ਲੁੱਟ ਕੇ ਖੜਦੇ ਸੀਗੇ ਤੇ ਇੱਥੋਂ ਹੀ ਅਸੀਂ ਛਡਾਉਂਦੇ ਰਹੇ ਹਾਂ। ਅੱਜ ਉਹੋ ਹੀ kirpaan ਜਿਹੜੀ ਆ ਇਹਨਾਂ ਨੂੰ ਚੁੱਭਣ ਲੱਗ ਪਈ ਹੈ। ਅੱਜ ਦੀ ਨਹੀਂ, ਬੜੇ ਚਿਰ ਦੀ ਚੁੱਭਣ ਲੱਗ ਪਈ ਆ।
ਜਦੋਂ ਇਹਨਾਂ ਲੋਕਾਂ ਨੂੰ ਉਸ kirpaan ਦੀ ਲੋੜ ਹੁੰਦੀ ਆ ਜਾਂ ਸਿੱਖਾਂ ਦੀ ਲੋੜ ਆ, ਉਦੋਂ ਤੇ ਸਿੱਖਾਂ ਸਿੱਖ ਸਾਰਾ ਕੁਝ ਠੀਕ ਆ। ਜਦੋਂ ਕਿਤੇ ਭਾਰਤ ਦੇ ਵਿੱਚ ਤਰਾਸਦੀ ਆਉਂਦੀ ਆ, ਭੁੱਖਮਰੀ ਹੁੰਦੀ ਆ, ਉਦੋਂ ਸਿੱਖਾਂ ਕੋਲੋਂ ਉਹਨਾਂ ਸਿੱਖਾਂ ਦਾ ਲੰਗਰ ਵੀ ਚੰਗਾ ਲੱਗਦਾ ਆ, ਸਿੱਖਾਂ ਦੀਆਂ ਕਿਰਪਾਨਾਂ ਵੀ ਚੰਗੀਆਂ ਲੱਗਦੀਆਂ ਨੇ, ਤੇ ਜਦੋਂ ਮਤਲਬ ਨਿਕਲ ਜਾਂਦਾ ਫਿਰ ਤੂੰ ਕੌਣ ਤੇ ਮੈਂ ਕੌਣ।
ਪਰ ਕਾਰਨ ਕੀ ਹੈ, ਕਾਰਨ ਕੀ ਲੱਗਦਾ ਹੈ? ਕਿਉਂਕਿ ਕੀ ਜਹਾਜ਼ ਦੇ ਵਿੱਚ ਐਸਾ ਕੀ ਖਤਰਾ ਹੈ ਕਿ ਜਿਹੜਾ ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਜਾ ਰਿਹਾ? ਹਾਲਾਂਕਿ ਉਹ ਬਾਰਾਂ ਇੰਚ ਦੀ kirpaan ਆ, ਜਿਸ ਨੂੰ ਆਪਾਂ ਆਪਣੇ ਪੀਰ ਸ਼ਸਤਰ ਆਖਦੇ ਹਾਂ। ਗੁਰੂ ਪਾਤਸ਼ਾਹ ਨੇ ਵੀ ਸਾਨੂੰ ਇਹ ਪੀਰ ਦਿੱਤੇ ਨੇ ਲੋਕਾਂ ਦੀ ਹਿਫਾਜ਼ਤ ਕਰਨ ਵਾਸਤੇ, ਰੱਖਿਆ ਕਰਨ ਵਾਸਤੇ, ਪਰ ਇਸ ਤੋਂ ਕਿਉਂ ਰੋਕਿਆ ਜਾ ਰਿਹਾ? ਸ਼ੁਰੂ ਤੋਂ ਹੀ ਇਹ ਕਿਰਪਾਨਾਂ ਗਜਨੀ ਦੇ ਬਾਜ਼ਾਰਾਂ 'ਚੋਂ ਜਦੋਂ ਚੁੱਕ ਕੇ ਲੈ ਜਾਂਦੇ ਸੀ ਧੀਆਂ ਭੈਣਾਂ ਨੂੰ, ਉਦੋਂ ਵੀ ਇਹ ਬਚਾਉਂਦੀਆਂ ਰਹੀਆਂ ਨੇ। ਇਹੀ ਸ਼ਮਸ਼ੀਰਾਂ ਨੇ ਜੋ ਰਾਤ ਨੂੰ ਬਾਰਾਂ ਵਜੇ ਜਾਂਦੇ ਰਹੇ ਨੇ, ਆਪਣੇ ਸਿੰਘ ਛਡਾ ਕੇ ਜਾਂਦੇ ਰਹੇ ਨੇ, ਪਰ ਅੱਜ ਇਹਨਾਂ ਨੂੰ ਇਹ ਕਿਉਂ ਚੁਭਣ ਲੱਗ ਪਈਆਂ?
ਦੇਖੋ, ਇਹ ਹਕੂਮਤ ਦੀ ਜਿਹੜੀ ਹੈ ਨਾ ਦੋਹਰੀ ਨੀਤੀ ਆ। ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਦੱਸਦਾ ਆ। ਇੰਦਰਾ ਗਾਂਧੀ ਦੇ ਵੇਲੇ ਇੰਦਰਾ ਗਾਂਧੀ ਦੇ ਇੱਕ ਮਿੱਤਰ ਸੀਗੇ ਯਾਸਿਰ ਅਰਾਫਾਤ, ਫਲਸਤੀਨ ਦੇ ਚੰਗੇ ਅਹੁਦੇਦਾਰ ਸੀਗੇ, ਹੋ ਸਕਦਾ ਵੀ ਰਾਸ਼ਟਰਪਤੀ ਹੋਣ। ਅੱਜ ਕੱਲ੍ਹ ਫਲਸਤੀਨ ਬੜੀ ਮਸ਼ਹੂਰੀ 'ਚ ਆ ਕਿਉਂਕਿ ਇਜ਼ਰਾਈਲ ਤੇ ਫਲਸਤੀਨ ਦੀ ਜਿਹੜੀ ਜੰਗ ਚੱਲ ਰਹੀ ਆ। ਉਹ ਜਿਹੜਾ ਯਾਸਿਰ ਅਰਾਫਾਤ ਸੀਗਾ, ਭਾਰਤ ਦੀ ਪਾਰਲੀਮੈਂਟ ਦੇ ਵਿੱਚ ਆਪਣਾ ਪਿਸਤੌਲ ਲੈ ਕੇ ਜਾਂਦਾ ਸੀਗਾ, ਉੱਥੇ ਬਹਿੰਦਾ ਸੀਗਾ ਔਰ ਪਾਰਲੀਮੈਂਟ ਦੀ ਕਾਰਵਾਈ ਵੀ ਦੇਖਦਾ ਸੀਗਾ। ਦੂਜੇ ਪਾਸੇ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦਾਂ ਜਦੋਂ ਅਠਾਸੀ ਦੇ ਵਿੱਚ, ਉਨਾਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਜਿੱਤ ਕੇ ਜਾਂਦੇ ਆ ਤੇ ਉਹਨਾਂ ਨੂੰ kirpaan ਖੜਨ ਤੋਂ ਮਨਾ ਕਰ ਦਿੱਤਾ ਜਾਂਦਾ। ਵੇਖੋ, ਦੋਹਰਾ ਜਿਹੜਾ ਨਾ ਕਾਨੂੰਨ ਆ, ਜਦੋਂ ਤੇ ਸਿੱਖਾਂ ਦੀ ਲੋੜ ਆ ਉਦੋਂ ਵਰਤ ਲਓ, ਨਹੀਂ ਤੇ ਉਹਨਾਂ ਦੀਆਂ ਕਿਰਪਾਨਾਂ ਤੋਂ ਹੀ ਇਹਨਾਂ ਨੂੰ ਜਿਹੜਾ ਨਾ ਡਰ ਲੱਗਿਆ ਰਹਿੰਦਾ। ਕੋਈ ਇੱਕ ਮਿਸਾਲ ਪੇਸ਼ ਕਰ ਦੇਣ ਕਿ ਕਿਸੇ ਸਿੱਖ ਨੇ ਕਿਸੇ ਨੂੰ ਨਜਾਇਜ਼ ਕਿਸੇ ਨੂੰ ਨਜਾਇਜ਼ ਮਾਰਿਆ ਹੋਵੇ। ਸਿੱਖ ਓਨਾ ਚਿਰ ਤੱਕ ਹਮਲਾ ਨਹੀਂ ਕਰਦਾ ਜਿੰਨਾ ਚਿਰ ਸਿੱਖ ਤੇ ਕੋਈ ਹਮਲਾ ਨਾ ਕਰੇ। ਸਿੱਖ ਜਦੋਂ ਵੀ kirpaan ਕੱਢਦਾ ਹੈ, ਆਪਣੀ ਤੇ ਦੂਜਿਆਂ ਦੀ ਰੱਖਿਆ ਵਾਸਤੇ ਕੱਢਦਾ ਹੈ। ਔਰ ਇਹਦੀਆਂ ਅਸੀਂ ਤੁਹਾਨੂੰ ਹਜ਼ਾਰਾਂ ਮਿਸਾਲਾਂ ਇਹਦੀਆਂ ਜਿਹੜੀਆਂ ਇਤਿਹਾਸ ਦੇ ਗਰਭ ਦੇ ਵਿੱਚ ਮੌਜੂਦ ਨੇ। ਔਰ ਇਹਨਾਂ ਲੋਕਾਂ ਨੂੰ ਵੀ ਪਤਾ ਆ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤਿਲਕ ਜੰਜੂ ਦੀ ਰਾਖੀ ਨਾ ਕਰਦੇ ਤੇ ਅੱਜ ਕੋਈ ਮੰਦਰ ਨਹੀਂ ਸੀਗਾ ਹੋਣਾ, ਮੰਦਰਾਂ ਦੀ ਥਾਂ ਤੇ ਨਮਾਜ਼ਾਂ ਪੜ੍ਹੀਆਂ ਜਾਣੀਆਂ ਸੀਗੀਆਂ ਤੇ ਕੋਈ ਵੀ ਜਿਹੜਾ ਬੰਦੇ ਦਾ ਜਿਹੜਾ ਇੱਥੇ ਇਹਨਾਂ ਦਾ ਹਿੰਦੂਆਂ ਦਾ ਧਰਮ ਸੁਰੱਖਿਅਤ ਨਹੀਂ ਸੀ ਹੋਣਾ। ਉਹਦਾ ਸਿਲਾ ਅੱਜ ਸਾਨੂੰ ਇਹ ਮਿਲਿਆ ਕਿ ਜਿਹਨੂੰ ਅਸੀਂ ਕਕਾਰਾਂ ਨੂੰ ਪੀਰ ਕਹਿੰਦੇ ਆ, ਆਪਣੇ ਸਰੀਰ ਦਾ ਹਿੱਸਾ ਮੰਨਦੇ ਆ, ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਕੀਤਾ ਗਿਆ ਵਾ। ਇਹ ਭਾਈ ਬਲਦੇਵ ਸਿੰਘ ਸਿਰਸਾ ਤੇ ਜਾਂ ਡੱਲੇਵਾਲ ਸਾਹਿਬ ਤੇ ਨਹੀਂ, ਸਿੱਖ ਕੌਮ ਦੇ ਉੱਤੇ ਹਮਲਾ ਆ ਇੱਕ, ਕਿ ਉਹਨਾਂ ਨੂੰ ਨਾ ਜਾਣ ਦੇਣਾ ਸਾਰੀ ਕੌਮ ਵਾਸਤੇ ਆ ਜਿਹੜੀ ਸ਼ਰਮਨਾਕ ਸਾਡੇ ਵਾਸਤੇ ਗੱਲ ਆ, ਤੇ ਇਹਦੇ ਉੱਤੇ ਕੋਈ ਨਾ ਕੋਈ ਜਿਹੜੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਅੱਜ ਕਹਿ ਲਈਏ ਜੇਕਰ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਨੇ ਤਾਂ ਅੱਜ ਤਾਂ ਹੀ ਬਾਕੀ ਧਰਮ ਜਿਹੜੇ ਨੇ ਉਹ ਮਹਿਫੂਜ਼ ਨੇ, ਨਹੀਂ ਤਾਂ ਅੱਜ ਹਰ ਇੱਕ ਇਸ ਜਗ੍ਹਾ ਤੇ ਮੁਸਲਮਾਨ ਹੁੰਦਾ। ਜਿਵੇਂ ਕਵੀ ਸੰਤੋਖ ਸਿੰਘ ਫਰਮਾਉਂਦੇ ਨੇ ਕਿ ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਅੱਜ ਉਹਨਾਂ ਦੇ ਬਲੀਦਾਨ ਕਰਕੇ, ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਹਾਂ।
ਦੇਖੋ, ਇਹ ਜਿਹੜਾ ਮੁਹੰਮਦ ਅਲੀ ਜਿੰਨਾ ਸੀ ਨਾ, ਜਦੋਂ ਦੇਸ਼ ਦੀ ਵੰਡ ਹੋਣ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਹਿੰਦੂ ਨੂੰ ਗੁਲਾਮ ਵੇਖਿਆ ਵਾ, ਇਹਨੂੰ ਆਜ਼ਾਦ ਨਹੀਂ ਵੇਖਿਆ, ਇਹ ਤੁਹਾਡਾ ਬਹੁਤ ਬੁਰਾ ਹਾਲ ਕਰਨਗੇ। ਉਹ ਲਫ਼ਜ਼ ਜਿਹੜੇ ਸੱਚ ਹੁੰਦੇ ਅੱਜ ਨਜ਼ਰ ਆ ਰਹੇ ਆ ਕਿ ਜਦੋਂ ਭਾਰਤ ਆਜ਼ਾਦ ਹੋਇਆ, ਸਾਰਿਆਂ ਨੂੰ ਪਤਾ ਵਾ ਕਿ ਜਿਹੜੀਆਂ ਨੱਬੇ ਪਰਸੈਂਟ ਦੇ ਕਰੀਬ ਜਿਹੜੀਆਂ ਕੁਰਬਾਨੀਆਂ ਸਿੱਖਾਂ ਦੀਆਂ, ਤੇ ਥੋੜ੍ਹੇ ਦਿਨ ਹੋਏ ਸੀਗੇ ਜੇ ਕੁਝ ਮਹੀਨੇ ਆਜ਼ਾਦ ਹੋਇਆਂ ਨੂੰ, ਕਿ ਜਦੋਂ ਭਾਰਤ ਦੇ ਜਿਹੜੇ ਜਵਾਹਰ ਲਾਲ ਨਹਿਰੂ ਸੀਗਾ, ਉਹਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਦੇ ਨਾਲ ਨਵਾਜਿਆ ਗਿਆ। ਤੇ ਫਿਰ ਜਦੋਂ ਇਹਨਾਂ ਦਾ ਸੰਵਿਧਾਨ ਲਿਖਿਆ ਗਿਆ, ਸੰਵਿਧਾਨ ਦੇ ਵਿੱਚ ਸਿੱਖਾਂ ਦੇ ਸਾਈਨ ਨਹੀਂ ਹੈਗੇ, ਸਿੱਖਾਂ ਨੂੰ ਪ੍ਰਵਾਨ ਨਹੀਂ ਸੀਗਾ ਸੰਵਿਧਾਨ, ਕਿਉਂਕਿ ਸਿੱਖਾਂ ਨੂੰ ਉਹਦੇ ਵਿੱਚ ਧਾਰਾ ਪੰਜੀ ਬੀ ਦੇ ਵਿੱਚ ਕੇਸਾਧਾਰੀ ਹਿੰਦੂ ਲਿਖਿਆ ਗਿਆ ਸੀਗਾ। ਉਹ ਸਾਰੇ ਪਾਸੇ ਉਦੋਂ ਹੀ ਸਾਡੇ ਤੇ ਹਮਲੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਆ ਪਹਿਲਾ ਹਮਲਾ ਜਿਹੜਾ ਉੱਨੀ ਸੌ ਪਚਵੰਜਾ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਵਾ ਉਦੋਂ ਦੀ ਗੌਰਮੈਂਟ ਨੇ ਕੀਤਾ। ਸ਼ਾਇਦ ਲੋਕ ਸਮਝਦੇ ਨੇ ਕਿ ਪਹਿਲਾ ਹਮਲਾ ਚੁਰਾਸੀ 'ਚ ਹੋਇਆ ਆਜ਼ਾਦੀ ਤੋਂ ਬਾਅਦ, ਨਹੀਂ, ਪਹਿਲਾ ਹਮਲਾ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੇ ਭਾਰਤ ਦੀ ਸਰਕਾਰ ਵੱਲੋਂ ਅਨੇਕਾਂ ਹੀ ਬੱਚੇ, ਬੀਬੀਆਂ, ਬਜ਼ੁਰਗਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀਗਾ। ਸੋ ਸਾਡੇ ਨਾਲ ਹਰੇਕ ਵਾਰੀ ਜਿਹੜੇ ਸਾਡੇ ਨਾਲ ਦੋਹਰੇ ਕਾਨੂੰਨ ਆ। ਹੁਣ ਤੁਸੀਂ ਵੇਖ ਸਕਦੇ ਹੋ ਵੀ ਧਾਰਾ ਜਦੋਂ ਤਿੰਨ ਸੌ ਸੱਤਰ ਟੁੱਟੀ ਆ ਤੇ ਪੂਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਗਿਆ ਕਿ ਮੁਸਲਮਾਨਾਂ ਦੇ ਨਾਲ ਬਹੁਤ ਜ਼ੁਲਮ ਹੋ ਰਹੇ ਆ ਕਸ਼ਮੀਰ ਦੇ ਵਿੱਚ, ਤੇ ਹੋਏ ਵੀ ਆ ਜ਼ੁਲਮ। ਉਹ ਜ਼ੁਲਮਾਂ ਦੇ ਵਿੱਚ ਇਹ ਹੋਇਆ ਕਿ ਜਿਹੜੇ ਬੱਚੇ ਜਿਹੜੇ ਵਿਰੋਧ ਕਰਦੇ ਸੀਗੇ ਨੌਜਵਾਨ ਉੱਥੋਂ ਦੇ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਫਿਰ ਉਹਨਾਂ ਦਾ ਜਿਹੜਾ ਜਿਹੜੀ ਯਾਤਰਾ ਨਿਕਲਦੀ ਆ, ਸ਼ਵ ਯਾਤਰਾ ਜਿਹਨੂੰ ਕਹਿੰਦੇ ਆ ਵੀ ਦਫਨਾਉਣ ਵਾਸਤੇ ਜਾਂਦੇ ਆ, ਉਹਨਾਂ ਨੂੰ ਦਫਨਾਉਣ ਵਾਸਤੇ ਵੀ ਨਹੀਂ ਜਾਣ ਦਿੱਤਾ ਗਿਆ। ਘਰਾਂ ਦੇ ਵਿੱਚ ਹੀ ਉਹਨਾਂ ਨੇ ਆਪਣੇ ਬੱਚਿਆਂ ਦੀਆਂ ਜਿਹੜੀਆਂ ਕਬਰਾਂ ਬਣਾਈਆਂ ਗਈਆਂ, ਇੰਨਾ ਉਹਨਾਂ ਦੇ ਉੱਤੇ ਜ਼ੁਲਮ ਕੀਤਾ ਗਿਆ। ਫਿਰ ਦੁਨੀਆ ਨੂੰ ਇਹ ਵਿਖਾਲਣ ਵਾਸਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਵੱਖਰੀਆਂ ਵੱਖਰੀਆਂ ਕੰਟਰੀਆਂ ਦੇ ਐਮਪੀ ਸੱਦੇ ਜਿਹੜੇ ਭਾਰਤ ਪੱਖੀ ਸੀਗੇ, ਉਹਨਾਂ ਨੂੰ ਕਿਹਾ ਕਿ ਆਓ ਤੁਹਾਨੂੰ ਕਸ਼ਮੀਰ ਦੇ ਵਿੱਚ ਵਿਖਾਈਏ ਵੀ ਉੱਥੇ ਤੇ ਸ਼ਾਂਤੀ ਬਹੁਤ ਆ। ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੂੰ ਮਾੜਾ ਮੋਟਾ ਉੱਥੇ ਦੱਸਿਆ, ਉਹਨਾਂ ਕੋਲੋਂ ਆਪਣੇ ਹੱਕ ਦੇ ਵਿੱਚ ਬਿਆਨ ਦਵਾਏ। ਤੇ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੀਨਗਰ ਜਾਣ ਲੱਗੇ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ। ਦੋਹਰਾ ਕਾਨੂੰਨ, ਬਾਹਰਲੀਆਂ ਕੰਟਰੀਆਂ ਦੇ ਐਮਪੀ ਤੇ ਆ ਸਕਦੇ ਆ, ਪਰ ਭਾਰਤ ਦੇ ਵਿੱਚ ਜਿਹੜਾ ਜਿੱਤਿਆ ਹੋਇਆ ਐਮਪੀ ਆ ਉਹ ਸ਼੍ਰੀਨਗਰ ਨਹੀਂ ਜਾ ਸਕਦਾ।
ਇਹ ਬਾਹਰ ਦੇ ਲੋਕਾਂ ਨੂੰ ਵਿਖਾਉਣ ਵਾਸਤੇ ਕੀਤਾ ਜਾ ਰਿਹਾ ਸਭ ਜੋ ਵੀ ਆ ਕਿ ਸਾਡਾ ਭਾਰਤ ਦੇਸ਼ ਆ ਬੜਾ ਮਹਿਫੂਜ਼ ਆ, ਕਿਸੇ ਚੀਜ਼ ਦਾ ਖਤਰਾ ਨਹੀਂ ਹੈ ਕਿਸੇ।
ਦੇਖੋ, ਇਹ ਤੇ ਹੁਣ ਜਿਹੜਾ ਉਹ ਜਿਹੜਾ ਨਿਕਾਬ ਸੀ ਨਾ ਜਿਹੜਾ ਲੋਕਤੰਤਰ ਦਾ, ਉਹ ਲਹਿ ਚੁੱਕਾ ਆ। ਤੁਸੀਂ
ਕਿੱਥੇ ਕਿੱਥੇ ਉਹ ਆਰਟੀਕਲ ਜਿਹੜੇ ਕਹਿੰਦੇ right to speech, right to freedom, ਕਿ ਸਾਨੂੰ ਬੋਲਣ ਦਾ ਅਧਿਕਾਰ ਹੈ, ਹੈਗਾ? ਲੱਗਦਾ ਡੈਮੋਕ੍ਰੇਸੀ ਦੀ ਗੱਲ ਕਰ।
ਕਿਤੇ ਨਹੀਂ ਹੈਗਾ ਜੀ, ਕਿਤੇ ਨਹੀਂ ਹੈਗਾ। ਅੱਜ ਇੱਕ ਜਿਹੜਾ ਹਿੰਦੂ ਕੋਈ ਨੁਮਾਇੰਦਾ ਆ, ਉਹ ਉੱਠ ਕੇ ਕਹਿੰਦਾ ਵਾ ਕਿ ਅਗਰ ਇਸ ਦੇਸ਼ ਮੇਂ ਰਹਿਣਾ ਹੋਤਾ ਹੋਗਾ ਤਾਂ ਜੈ ਸ਼੍ਰੀ ਰਾਮ ਕਹਿਣਾ ਹੋਗਾ, ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦਾ ਵਾ। ਜੇ ਸਿੱਖ ਇੱਕ ਖਾਲਿਸਤਾਨ ਦੀ ਗੱਲ ਕਰਦੇ ਤੇ ਉਹਦੇ ਉੱਤੇ ਜਿਹੜਾ ਵਾ ਹੇਟ ਸਪੀਚ ਦਾ ਪਰਚਾ ਪਾ ਕੇ ਉਹਨੂੰ ਅੰਦਰ ਤੁੰਨ ਦਿੱਤਾ ਜਾਂਦਾ ਆ।
ਪਿੱਛੇ ਜੇ ਤੁਸੀਂ ਵੇਖਿਆ ਹੋਣਾ, ਤਜਿੰਦਰਪਾਲ ਸਿੰਘ ਟਿੰਮਾ ਜਿਹੜੇ ਆ ਰਾਜਸਥਾਨ ਤੋਂ ਆ, ਉਹਨਾਂ ਦੇ ਉੱਤੇ ਇਹ ਹੇਟ ਸਪੀਚ ਕਹਿ ਕੇ ਤੇ ਦੇਸ਼ ਧਰੋਹ ਦਾ ਪਰਚਾ ਕਰ ਦਿੱਤਾ ਗਿਆ। ਸੋ ਇਹ ਚੀਜ਼ਾਂ ਸਾਡੇ ਨਾਲ, ਸਿੱਖਾਂ ਨਾਲ, ਮੁਸਲਮਾਨਾਂ ਤੇ ਈਸਾਈਆਂ ਦੇ ਨਾਲ ਹੋ ਰਹੀਆਂ। ਤੁਸੀਂ ਵੇਖਿਆ ਹੋਣਾ ਵੀ ਮਣੀਪੁਰ ਦੇ ਵਿੱਚ ਇੱਕ ਫੌਜੀ ਜਵਾਨ ਦੀ ਔਰਤ ਨੂੰ ਪਹਿਲੋਂ ਤੇ ਨੰਗਾ ਕਰਕੇ ਘੁਮਾਇਆ ਗਿਆ, ਫਿਰ ਅਣਗਿਣਤ ਲੋਕਾਂ ਨੇ ਉਹਦੇ ਉੱਤੇ ਬਲਾਤਕਾਰ ਕੀਤਾ। ਤੇ ਦੱਸੋ ਉਹ ਕੌਣ? ਉਹ ਹਿੰਦੂ ਨਹੀਂ ਸੀਗਾ, ਉਹ ਇੱਕ ਈਸਾਈ ਦੇ ਧਰਮ ਦੇ ਨਾਲ ਮੇਰਾ ਖਿਆਲ ਸੰਬੰਧ ਰੱਖਦਾ ਸੀਗਾ। ਜੇ ਫੌਜੀਆਂ ਦੇ ਪਰਿਵਾਰ ਹੀ ਨਹੀਂ ਇੱਥੇ ਮਹਿਫੂਜ਼, ਉਹ ਨਹੀਂ ਸੁਰੱਖਿਅਤ, ਤੇ ਫਿਰ ਬਾਕੀ ਕਿਸੇ ਨੂੰ ਕੀ ਕਹੋਗੇ?
ਅਜੋਕੇ ਸਮੇਂ ਦੀ ਗੱਲ ਕਰਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਜੇਕਰ ਗੱਲ ਕਰ ਲਾਂ ਤਾਂ ਉਹ ਐਸਾ ਸਮਾਂ ਸੀਗਾ, ਨਾ ਉਦੋਂ ਕ੍ਰਾਈਮ ਹੁੰਦੇ ਸੀ, ਨਾ ਜੇਲ੍ਹਾਂ ਹੁੰਦਾ ਸੀਗੀਆਂ, ਤੇ ਲੋਕ ਮਹਿਫੂਜ਼ ਸਮਝਦੇ ਸੀਗੇ ਉਦੋਂ ਵੀ ਆਪਣੇ ਆਪ ਨੂੰ। ਉਹ ਅਜਿਹਾ ਰਾਜ ਹੈ ਜਿੱਥੇ ਸ਼ੇਰੇ ਪੰਜਾਬ ਨੇ ਹਰ ਇੱਕ ਧਰਮ ਨੂੰ ਇੱਕ ਉੱਚੇ ਅਹੁਦੇ ਤੇ ਰੱਖਿਆ, ਮੰਦਰਾਂ ਦੇ ਵਿੱਚ ਸੋਨਾ ਤੱਕ ਚੜਾਇਆ ਸੀਗਾ। ਪਰ ਅੱਜ ਉਹ ਸਮੇਂ ਦੀ ਉਡੀਕ ਜ਼ਰੂਰ ਹੈਗੀ ਹੈ, ਤਾਂ ਹੀ ਆਪਾਂ ਖਾਲਸ ਰਾਜ, ਸਿੱਖ ਰਾਜ ਦੀ ਗੱਲ ਜਿਹੜੀ ਉਹ ਕਰਦੇ ਹੈਗੇ।
ਦੇਖੋ, ਭਾਰਤ ਨੇ ਤਿੰਨ ਰਾਜ ਵੇਖੇ। ਇੱਕ ਮੁਗਲਾਂ ਦਾ ਰਾਜ ਵੇਖਿਆ, ਜਿਹਦੇ ਵਿੱਚ ਗਜਨੀ ਦੇ ਬਾਜ਼ਾਰ ਤੇ ਧੀਆਂ ਭੈਣਾਂ ਦੀ ਪੱਤ ਲੁੱਟੀ ਗਈ। ਫਿਰ ਉਸ ਤੋਂ ਬਾਅਦ ਦੂਸਰਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਵੇਖਿਆ, ਜਿਹਦੇ ਵਿੱਚ ਇੱਕ ਕੁੱਤੇ ਦੇ ਗਲ ਦੇ ਵਿੱਚ ਵੀ ਕੈਂਠਾ ਸੋਨੇ ਦਾ ਪਾ ਦਿੱਤਾ ਗਿਆ ਤੇ ਲੱਥਿਆ ਨਹੀਂ। ਉਸ ਸਮੇਂ ਦੌਰਾਨ ਕਦੀ ਕਿਸੇ ਧੀ ਭੈਣ ਦੀ ਬੇਪਤੀ ਨਹੀਂ ਹੋਈ। ਤੇ ਮੰਦਰਾਂ ਦਾ ਸੋਨਾ ਤੁਸੀਂ ਆਪ ਹੀ ਦੱਸ ਦਿੱਤਾ ਵਾ ਵੀ ਸਾਰੇ ਧਰਮ ਮਹਿਫੂਜ਼ ਸੀਗੇ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਹਿੰਦੂ ਵੀ ਸਨ, ਡੋਗਰੇ ਜਿਨ੍ਹਾਂ ਨੇ ਗੱਦਾਰੀ ਕੀਤੀ, ਮੁਸਲਮਾਨ ਵੀ ਸਨ ਤੇ ਸਿੱਖ ਵੀ ਸਨ। ਉਸ ਸਮੇਂ ਕੋਈ ਵੀ ਮਾੜਾ ਕੰਮ ਨਹੀਂ ਹੋਇਆ। ਹੁਣ ਆਪਾਂ ਹਿੰਦੂ ਰਾਜ ਵੇਖਿਆ, ਹਿੰਦੂ ਰਾਜ ਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਆ, ਉਸ ਪਾਰਟੀ ਦੇ ਕੁਲਦੀਪ ਸਿੰਗਰ ਨਾਂ ਦਾ ਯੂਪੀ ਦਾ ਸੀਗਾ ਐਮ ਐਲ ਏ, ਜਿਹਨੇ ਇੱਕ ਦਲਿਤ ਪਰਿਵਾਰ ਦੀ ਲੜਕੀ ਦੇ ਨਾਲ ਜਬਰ ਜਨਾਹ ਕੀਤਾ। ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ ਔਰ ਪਰਿਵਾਰ ਦੀ ਮੌਜੂਦਗੀ ਤੋਂ ਬਗੈਰ ਹੀ ਰਾਤ ਨੂੰ ਜਿਹੜਾ ਉਹਦਾ ਸੰਸਕਾਰ ਕਰ ਦਿੱਤਾ ਗਿਆ। ਫਿਰ ਉਹਦੇ ਪਰਿਵਾਰ ਦੇ ਉੱਤੇ ਵੀ ਜਾਨਲੇਵਾ ਹਮਲੇ ਹੋਏ। ਉਸ ਤੋਂ ਬਾਅਦ ਭਾਰਤ ਸਰਕਾਰ ਦਾ ਐਮਪੀ ਬ੍ਰਿਜ ਭੂਸ਼ਣ ਸ਼ਰਨ ਸਿੰਘ, ਜਿਨ੍ਹਾਂ ਪਹਿਲਵਾਨ ਕੁੜੀਆਂ ਨੇ ਉਹਦੇ ਤੇ ਸ਼ੋਸ਼ਣ ਦੇ ਜਿਹੜੇ ਇਲਜ਼ਾਮ ਲਾਏ। ਤੇ ਇਸ ਤੋਂ ਪਹਿਲੋਂ ਦੀ ਆਪਾਂ ਗੱਲ ਕਰ ਲਈਏ, ਜਦੋਂ ਇੰਦਰਾ ਗਾਂਧੀ ਦਾ ਰਾਜ ਸੀਗਾ ਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਦਸ ਹਜ਼ਾਰ ਦੇ ਕਰੀਬ ਜਿਹੜੀਆਂ ਸਿੱਖਾਂ ਦੀਆਂ ਬੱਚੀਆਂ ਦੇ ਨਾਲ ਜਬਰ ਜਨਾਹ ਕੀਤੇ ਗਏ, ਉਹਨਾਂ ਦੇ ਬਲਾਤਕਾਰ ਕੀਤੇ ਗਏ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਇਹ ਰਾਜ ਵੀ ਆਪਾਂ ਵੇਖ ਰਹੇ ਹਾਂ। ਭਾਰਤ ਨੇ ਤਿੰਨ ਰਾਜ ਵੇਖੇ, ਮੁਸਲਮਾਨਾਂ ਦਾ, ਸਿੱਖਾਂ ਦਾ, ਮੁਗਲਾਂ ਦਾ, ਮਾਫ ਕਰਿਓ ਮੁਸਲਮਾਨਾਂ ਦਾ ਨਹੀਂ, ਮੁਗਲਾਂ ਦਾ, ਸਿੱਖਾਂ ਦਾ ਔਰ ਹਿੰਦੂਆਂ ਦਾ। ਤੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਰਾਜ ਕਿਹੜਾ ਬਿਹਤਰ ਸੀਗਾ। ਇਸ ਚੀਜ਼ ਦੀ ਚਰਚਾ ਜਿਹੜੀ ਪੂਰੀ ਦੁਨੀਆ 'ਚ ਹੋ ਰਹੀ ਆ। ਅਮਰੀਕਾ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਦੇ ਉੱਤੇ ਜਿਹੜੇ ਨਜ਼ਰ ਰੱਖਦੇ ਸੰਗਠਨ, ਉਹਨਾਂ ਨੇ ਭਾਰਤ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਆ ਕਿ ਤੁਹਾਡੇ ਦੇਸ਼ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਹੋ ਰਹੇ ਆ, ਇਹਨਾਂ ਨੂੰ ਉੱਥੋਂ ਵੀ ਮੂੰਹ ਦੀ ਖਾਣੀ ਪਈ ਆ। ਤੇ ਸਾਰੇ ਥਾਵਾਂ ਤੇ ਤੁਸੀਂ ਪਿੱਛੇ ਜੇ ਵੇਖਿਆ ਹੋਣਾ ਵੀ ਹਰਿਆਣੇ ਦੇ ਵਿੱਚ ਦੋ ਮੁਸਲਮਾਨ ਨੌਜਵਾਨਾਂ ਨੂੰ ਗਊ ਤਸਕਰੀ ਦੇ ਨਾਂ ਤੇ ਇੱਕ ਮੋਨੂ ਮਾਨੇਸਰ ਨਾਂ ਦਾ ਗੁੰਡਾ ਸੀਗਾ, ਉਹਨੇ ਜਿਉਂਦਿਆਂ ਹੀ ਸਾੜ ਦਿੱਤਾ। ਤੇ ਫਿਰ ਉਹ ਵੀਡੀਓ ਪਾਉਂਦਾ ਵੀ ਮੈਂ ਕੀਤਾ, ਜੋ ਕਰਨਾ ਜੇ ਕਰ ਲਓ। ਸੋ ਇਹ ਰਾਜ ਆਪਾਂ ਵੇਖ ਹੀ ਰਹੇ ਹਾਂ ਵੀ ਜਿਹੜਾ ਘੱਟ ਗਿਣਤੀਆਂ ਨਾਲ, ਖਾਸ ਕਰਕੇ ਸਿੱਖਾਂ ਨਾਲ ਕੀ ਧੱਕਾ ਹੋ ਰਿਹਾ।
ਭਾਈ ਸਾਹਿਬ, ਜੋ ਕੱਲ ਹੋਇਆ ਡੱਲੇਵਾਲ ਸਾਹਿਬ ਨਾਲ, ਬਲਦੇਵ ਸਿੰਘ ਸਿਰਸਾ ਹੋਣਾ ਨਾਲ, ਇਹ ਇਕੱਲਾ ਉਹਨਾਂ ਤੇ ਨਹੀਂ ਹੋਇਆ, ਪੂਰੀ ਸਿੱਖ ਕੌਮ ਤੇ ਹੋਇਆ।
ਜੇਕਰ ਕੱਲ੍ਹ ਨੂੰ ਮੈਂ ਜਾਂਦਾ ਜਾਂ ਕੋਈ ਅੰਮ੍ਰਿਤਧਾਰੀ ਹੋਰ ਸਿੰਘ ਜਾਂਦਾ, ਤੁਸੀਂ ਜਾਂਦੇ ਹੋ, ਤਾਂ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ। ਸੋ ਉਸ ਨੂੰ ਲੈ ਕੇ ਫਿਰ ਸਰਕਾਰ ਕਿਸ ਤਰੀਕੇ ਨਾਲ ਇਹ ਗੱਲ ਸੁਣੇਗੀ?
ਦੇਖੋ, ਸਰਕਾਰ ਜਿੰਨਾ ਚਿਰ ਅਸੀਂ ਇਹਨਾਂ ਦੇ ਅਧੀਨ ਆ, ਜਿੰਨਾ ਚਿਰ ਆਪਾਂ ਗੁਲਾਮ ਆ, ਓਨਾ ਚਿਰ ਗੁਲਾਮ ਦਾ ਕੋਈ ਮਤਲਬ ਕਹਿ ਲਓ ਵੀ ਕੋਈ ਗੁਲਾਮ ਦੇ ਕੋਈ ਮੇਲੇ ਨਹੀਂ ਹੁੰਦੇ, ਗੁਲਾਮਾਂ ਦੀ ਕੋਈ ਖੁਸ਼ੀਆਂ ਨਹੀਂ ਹੁੰਦੀਆਂ। ਗੁਲਾਮ ਨੂੰ ਮਾਲਕ ਦੇ ਹਿਸਾਬ ਦੇ ਨਾਲ ਹੀ ਉਹਦੇ ਤਿਉਹਾਰਾਂ ਨੂੰ ਮਨਾਉਣਾ ਪੈਂਦਾ ਤੇ ਉਹਦਾ ਹੀ ਸਾਰਾ ਕੁਝ ਕਰਨਾ ਪੈਂਦਾ ਆ। ਸੋ ਅਸੀਂ ਸਾਨੂੰ ਸਾਰਿਆਂ ਨੂੰ ਆਜ਼ਾਦੀ ਵੱਲ ਨੂੰ ਵਧਣਾ ਚਾਹੀਦਾ। ਦੀਪ ਸਿੱਧੂ ਵੀਰ ਕਹਿੰਦਾ ਹੁੰਦਾ ਸੀਗਾ ਇਹ ਵੀ ਇਹਨੂੰ ਫਸਲਾਂ ਦੀ ਨਹੀਂ ਨਸਲਾਂ ਦੀ ਲੜਾਈ ਸਮਝੋ। ਉਹ ਆਪਾਂ ਨਸਲਾਂ ਦੀ ਨਾ ਕਰਕੇ ਤੇ ਆਪਾਂ ਤੇ ਆਪਣੇ ਢਿੱਡ ਦੀ ਲੜਾਈ ਬਣਾ ਕੇ ਉੱਥੇ ਬੈਠੇ ਰਹੇ। ਸੋ ਆਜ਼ਾਦੀ ਵੱਲ ਨੂੰ ਵਧਣਾ ਚਾਹੀਦਾ ਕਿ ਆਪਣੇ ਦੇਸ਼ ਨੂੰ, ਆਪਣੇ ਦੇਸ਼ ਪੰਜਾਬ ਨੂੰ ਆਜ਼ਾਦ ਕਰਾਈਏ ਤੇ ਫੇਰ ਹੀ ਆਪਾਂ ਜਿਹੜਾ ਸਾਡਾ ਧਰਮ ਆ ਜਿਹੜਾ ਸੁਰੱਖਿਅਤ ਆ, ਮਹਿਫੂਜ਼ ਆ। ਇਹਨਾਂ ਦੇ ਹੇਠ ਰਹਿ ਕੇ ਸਾਡਾ ਧਰਮ ਜਿਹੜਾ ਸੁਰੱਖਿਅਤ ਨਹੀਂ ਆ, ਇਹਨਾਂ ਵੱਲੋਂ ਸਾਨੂੰ ਜ਼ੁਲਮ ਦਾ ਹੀ ਸਾਹਮਣਾ ਕਰਨਾ ਪਊਗਾ ਤੇ ਅਸੀਂ ਮੈਦਾਨ ਦੇ ਵਿੱਚ ਡਟੇ ਆ। ਹੋਰ ਸਿੱਖਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਓ ਰਲ ਕੇ ਜਿਹੜੀ ਆਪਣੀ ਆਜ਼ਾਦੀ ਦੀ ਜਿਹੜੀ ਲੜਾਈ ਲੜੀਏ ਤੇ ਆਪਾਂ ਆਜ਼ਾਦ ਹੋਈਏ ਤੇ ਆਪਣਾ ਦੇਸ਼ ਆਜ਼ਾਦ ਹੋਏਗਾ। ਫਿਰ ਸਾਰੇ ਧਰਮਾਂ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਵਿਖਾਵਾਂਗੇ ਕਿ ਕਿਵੇਂ ਉਹਦੇ ਵਿੱਚ ਸਾਰੇ ਜਿਹੜੇ ਧਰਮ ਸੁਰੱਖਿਅਤ ਸੀਗੇ।
ਪਰ ਤੁਹਾਨੂੰ ਲੱਗਦਾ ਹੈ ਇਸ ਜੋ ਵੀ ਕੱਲ੍ਹ ਹੋਇਆ, ਇਸ ਤੋਂ ਬਾਅਦ ਸਰਕਾਰ ਦੇ ਕੰਨ ਤੇ ਜੂੰ ਵੀ ਸਰਕੇਗੀ, ਕੁਝ ਫਰਕ ਪਏਗਾ ਇਸ ਨੂੰ ਲੈ ਕੇ?
ਨਹੀਂ, ਵੇਖੋ, ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਤੋਂ ਪਹਿਲਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਵੀ ਹੋ ਚੁੱਕਾ ਵਾ। ਮੈਂ ਆਪ ਇਹ ਚੀਜ਼ ਫੇਸ ਕੀਤੀ ਆ ਕਿ ਮੈਂ ਛੋਟੀ kirpaan ਜਿਹੜਾ ਪਾ ਕੇ ਮੈਨੂੰ ਜਿਹੜਾ ਡੋਮੈਸਟਿਕ ਫਲਾਈਟ ਦੇ ਵਿੱਚ ਜਾਣਾ ਪਿਆ ਸੀਗਾ। ਇਹ ਜਹਾਜ਼ ਤੇ ਛੱਡੋ, ਤੁਸੀਂ ਨੌ ਇੰਚੀ ਤੋਂ ਵੱਡੀ kirpaan ਤੁਸੀਂ ਦਿੱਲੀ ਮੈਟਰੋ ਦੇ ਵਿੱਚ ਵੀ ਨਹੀਂ ਪਾ ਸਕਦੇ, ਮੈਟਰੋ ਦੇ ਵਿੱਚ ਪਾਬੰਦੀ ਲਾਤੀ। ਹੁਣ ਤੁਸੀਂ ਵੇਖੋ ਕਿ ਕਿਤੇ ਕੋਈ ਪ੍ਰੀਖਿਆ ਹੁੰਦੀ ਆ ਤੇ ਉਹਦੇ ਵਿੱਚ ਬੱਚਿਆਂ ਦੇ ਜਿਹੜੇ ਕੜੇ ਲਵਾ ਦਿੱਤੇ ਜਾਂਦੇ, ਕਿਰਪਾਨਾਂ ਲਵਾ ਦਿੱਤੀਆਂ ਜਾਂਦੀਆਂ। ਹੁਣ ਇੱਕ ਪੰਜਾਬ ਪੁਲਿਸ ਦੀ ਭਰਤੀ ਦੇ ਪੇਪਰ ਹੋਏ ਜਲੰਧਰ ਦੇ ਵਿੱਚ, ਮੈਂ ਕਿਸੇ ਦੇ ਨਾਲ ਗਿਆ ਸੀਗਾ, ਉੱਥੇ ਉਹਨਾਂ ਨੇ ਕਿਹਾ ਜੀ ਕੋਈ ਵੀ ਬੱਚਾ kirpaan ਤੇ ਕੜਾ ਜਿਹਨੇ ਪਾਇਆ ਵਾ ਉਹ ਲਾਹ ਦੇਵੇ। ਮੇਰੇ ਵਿਰੋਧ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਜੀ, ਜਿਹੜਾ ਅੰਮ੍ਰਿਤਧਾਰੀ ਉਹ ਕੜਾ ਪਾ ਸਕਦਾ ਆ। ਉਸ ਤੋਂ ਬਾਅਦ ਉਹ ਬੱਚੇ ਜਾਣ ਦਿੱਤੇ। ਮਤਲਬ ਹੁਣ ਵੇਖੋ ਪੰਜਾਬ ਸਰਕਾਰ ਵੀ ਜਿਹੜੀ ਆ ਉਹ ਵੀ ਇਹ ਕਰ ਰਹੀ ਆ, ਪੰਜਾਬ ਦੇ ਸਕੂਲਾਂ ਦੇ ਵਿੱਚ ਕੜਿਆਂ ਦੇ ਉੱਤੇ ਅਨੇਕਾਂ ਵੀਡੀਓ ਪਈਆਂ ਨੇ, ਕਦੀ kirpaan ਤੇ ਕੜਿਆਂ ਤੇ, ਕਦੀ ਕਹਿ ਦਿੰਦੇ ਆ ਜੀ ਜਿਹੜੀ ਤੁਸੀਂ ਦੂਸਰੀ ਦਸਤਾਰ ਆ ਪੇਚਾਂ ਵਾਲੀ ਉਹ ਬੰਨ੍ਹ ਕੇ ਆਓ, ਅਸੀਂ ਤੁਹਾਨੂੰ ਗੋਲ ਦਮਾਲਾ ਨਹੀਂ ਬੰਨ੍ਹਣ ਦੇਣਾ। ਕਈ ਥਾਵਾਂ ਤੇ ਜਿਹੜੀਆਂ ਇਹ ਰੋਕਾਂ ਜਿਹੜੀਆਂ ਉਹਦਾ ਸਾਹਮਣਾ ਕਰਨਾ ਪੈ ਰਿਹਾ ਜੀ ਸਾਨੂੰ।
ਠੀਕ, ਧੰਨਵਾਦ। ਸੋ ਬਿਲਕੁਲ ਇਹ ਵਿਚਾਰ ਕਿਤੇ ਨਾ ਕਿਤੇ ਜ਼ਰੂਰ ਤੁਹਾਡੇ ਤੱਕ ਪਹੁੰਚੇ ਹੋਣਗੇ, ਖਾਸ ਕਰਕੇ ਜੋ ਕੱਲ੍ਹ ਦਿੱਲੀ ਏਅਰਪੋਰਟ ਤੇ ਹੋਇਆ ਡੱਲੇਵਾਲ ਸਾਹਿਬ ਨਾਲ ਜਾਂ ਸਿਰਸਾ ਸਾਹਿਬ ਨਾਲ, ਇਹ ਇਕੱਲੇ ਉਹਨਾਂ ਤੇ ਨਹੀਂ ਬੀਤੀ, ਇਹ ਪੂਰੀ ਸਿੱਖ ਕੌਮ ਦਾ ਜ਼ਰੂਰ ਅੱਜ ਸਵਾਲ ਹੈਗਾ ਆ। ਸਰਕਾਰ ਤੋਂ ਇੱਕ ਆਸ ਜ਼ਰੂਰ ਹੁੰਦੀ ਹੈ, ਕਿਉਂਕਿ ਜਿਸ ਸਰਕਾਰ ਨੂੰ ਆਪਾਂ ਇੱਕ ਆਪਣਾ ਕੀਮਤੀ ਵੋਟ ਦੇ ਕੇ ਚੁਣਿਆ ਹੋਵੇ, ਉਹਨਾਂ ਤੋਂ ਇੱਕ ਆਸ ਜ਼ਰੂਰ ਹੁੰਦੀ ਹੈ ਕਿ ਸਾਡੇ ਹਿੱਕ ਦੀ ਗੱਲ ਹੋਏਗੀ, ਸਾਡੇ ਜੋ ਕੋਈ ਵੀ ਪ੍ਰੋਬਲਮ ਕਹਿ ਲਈਏ ਜਾਂ ਉਹਨਾਂ ਤੇ ਲੈ ਕੇ ਜ਼ਰੂਰ ਸਰਕਾਰ ਕੋਈ ਨਾ ਕੋਈ ਐਕਸ਼ਨ ਲਏਗੀ। ਪਰ ਹੁਣ ਦੇਖਦੇ ਹਾਂ ਕਿ ਇਹਦੇ ਤੇ ਸਰਕਾਰ ਦੇ ਉੱਪਰ ਕੀ ਫਰਕ ਪੈਂਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਆਪਣਾ ਸਿੱਖ ਇੱਦਾਂ ਇੱਕ ਸਿਰ ਸਾਹਿਬ ਪਾ ਕੇ ਜਹਾਜ਼ ਦੇ ਵਿੱਚ ਜਾਂਦਾ ਆ ਤਾਂ ਉਸ ਨੂੰ ਉਸ ਦੀ ਇਜਾਜ਼ਤ ਮਿਲਦੀ ਹੈ ਜਾਂ ਇਸੇ ਹੀ ਤਰੀਕੇ ਦਾ ਵਤੀਰਾ ਵੇਖਣ ਨੂੰ ਮਿਲੇਗਾ। ਨਹੀਂ ਤਾਂ ਜਿਵੇਂ ਭੁਪਿੰਦਰ ਸਿੰਘ ਹੋਣਾਂ ਨੇ ਆਖਿਆ ਕਿ ਸਾਨੂੰ ਫਿਰ ਆਪਣੇ ਸਿੱਖ ਰਾਜ ਦੀ ਜਿਹੜੀ ਗੱਲ ਆ ਉਹ ਜ਼ਰੂਰ ਕਰਨੀ ਪਏਗੀ ਤੇ ਹੋਰ ਸਿੱਖਾਂ ਨੂੰ ਇਸ ਦੇ ਨਾਲ ਜੁੜਨਾ ਪਵੇਗਾ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।